ਕਿੰਨਾ ਕੁ ਮਤਲਬ ਤੁਹਾਡੇ ਜੀਵਨ ਦੇ ਵਿੱਚ ਫਰਕ ਪੈਂਦਾ ਜਦੋਂ ਤੁਸੀਂ ਇੱਥੇ ਆਉਂਦੇ ਹੋ, ਜਦੋਂ ਜਾਂ ਪਹਿਲਾਂ ਵੀ ਜਦੋਂ ਤੇ ਆਉਂਦੇ ਆਉਂਦੇ?
ਨਹੀਂ, ਜੋ ਮਨ ਦੀ ਸ਼ਰਧਾ ਹੁੰਦੀ ਹੈ ਪੂਰੀ ਹੁੰਦੀ ਹੈ।
ਮੰਗਿਆ ਕਦੇ ਕੁਝ ਇੱਥੋਂ?
ਸਭ ਕੁਝ ਦਾਤਾ ਆਪੇ ਦੇਈ ਜਾਂਦਾ, ਮੰਗਣ ਦੀ ਲੋੜ ਹੀ ਨਹੀਂ ਭਾਈ।
ਸਤਿ ਸ੍ਰੀ ਅਕਾਲ ਜੀ।
ਭਾਜੀ, ਮਲੇਰਕੋਟਲੇ ਪਹੁੰਚੇ ਹੋ ਬਾਬਾ ਹੈਦਰ ਸ਼ੇਖ ਦੀ ਦਰਗਾਹ ਤੇ, ਕਿੰਨਾ ਕੁ ਸਕੂਨ ਮਿਲਦਾ ਹੈ?
ਬਹੁਤ ਜ਼ਿਆਦਾ ਸਕੂਨ ਮਿਲਦਾ ਜੀ। ਬਾਬੇ ਦੇ ਆਏ ਲਾ ਲਓ ਵੀ ਜਿੱਥੇ ਤੇ ਲੜ ਲੱਗਿਆ, ਬਾਬੇ ਨੇ ਸਾਰੀਆਂ ਬੇੜੀਆਂ ਹੀ ਕੱਟਤੀਆਂ ਜੀ। ਸੰਗਲ ਲੱਗਿਆ ਹੁੰਦਾ ਸੀ ਮੇਰੇ ਜੀ ਕਿਸੇ ਟਾਈਮ ਦੇ ਵਿੱਚ ਤੇ ਚੀਕਾਂ ਮਾਰਦਾ ਸੀਗਾ ਜੀ, ਬਾਬਾ ਮੈਨੂੰ ਕੱਢ ਲੈ ਇੱਥੋਂ, ਬਾਬਾ ਮੈਨੂੰ ਕੱਢ ਲੈ ਇੱਥੋਂ। ਬਾਬੇ ਨੇ ਇਹੋ ਜਿਹਾ ਰੰਗ ਦਿਖਾਇਆ ਜੀ ਮੈਨੂੰ, ਮਿਲੇ ਬਾਬਾ ਆਪਦੇ ਨਾਲ ਜੋੜ ਲਿਆ ਬਾਬੇ ਨੇ ਮੈਨੂੰ। ਵੀਰਵਾਰ ਦਾ ਦਿਨ ਸੀ, ਵੀਰਵਾਰ ਨੂੰ ਮੇਰੀ ਜ਼ਮਾਨਤ ਹੋ ਗਈ ਜੀ। ਮੈਂ ਇਹੋ ਜਿਹੇ ਚੱਕਰ ਤੇ ਫਸ ਗਿਆ ਸੀਗਾ ਜੀ, ਬਾਬੇ ਨੇ ਮੇਰੇ ਦੁੱਖ ਕੱਟਤੇ ਜੀ, ਮੇਰੇ ਪਰਚੇ ਸਾਰੇ ਰੱਦ ਕਰਾਤੇ ਜੀ। ਰਿਸ਼ਤੇ ਵਾਲਾ ਕੰਮ ਮੇਰਾ ਅੜਿਆ ਖੜਾ ਸੀਗਾ ਜੀ, ਮੈਂ ਬਾਬਾ ਮੇਰਾ ਰਿਸ਼ਤਾ ਕਰ ਦੇ, ਰਿਸ਼ਤਾ ਨਹੀਂ ਹੋਣ ਦਿੰਦੇ ਸੀ ਲੋਕ ਜੀ। ਬਾਬੇ ਨੇ ਇਹੋ ਜਿਹਾ ਹੱਥ ਫੜਿਆ ਮੇਰਾ, ਇਹੋ ਜਿਹੇ ਬਾਬੇ ਨੇ ਇੱਕ ਸੁਣੀ, ਰਿਸ਼ਤਾ ਹੋ ਗਿਆ ਜੀ। ਬੱਚਾ ਬਾਬੇ ਨੇ ਲਾਲ ਦਿੱਤਾ ਜੀ, ਮੁੰਡਾ ਹੋ ਗਿਆ ਜੀ। ਅੱਜ ਲਹਿਰਾ ਬਹਿਰਾ ਹੋਈਆਂ ਪਈਆਂ ਜੀ। ਮੈਂ ਕਿਹੜਾ ਬਾਬਾ ਕਹਿੰਦਾ ਸ਼ਰਧਾ ਨਾਲ ਮੇਰੇ ਫੁੱਲ ਚੜਾ ਦਿਓ ਜੀ, ਤੁਹਾਡਾ ਚੌਂਕੀ ਮਨਜ਼ੂਰ ਹੋ ਗਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮਲੇਰਕੋਟਲੇ ਪਹੁੰਚੇ ਹੋ ਬਾਬਾ ਹੈਦਰ ਸ਼ੇਖ ਦੀ ਦਰਗਾਹ ਉੱਤੇ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਪ੍ਰਬੰਧ ਨੇ, ਕੋਈ ਧੱਕਾ ਨਹੀਂ, ਕੋਈ ਮੁੱਕੀ ਨਹੀਂ, ਜਾਣ ਆਉਣ ਦੀ ਕੋਈ ਦਿੱਕਤ ਨਹੀਂ, ਕੋਈ ਪ੍ਰਸ਼ਾਸਨ ਦੇ ਵਧੀਆ ਪ੍ਰਬੰ- ਪ੍ਰਬੰਧ ਕਰੇ ਹੋਏ ਨੇ।
ਹੂੰ ਹੂੰ ਕਿੰਨ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਨੂੰ ਤਾਂ ਜੀ ਮੁੱਦਤਾਂ ਹੀ ਹੋ ਗਈਆਂ, ਪਹਿਲਾਂ ਤੋਂ ਬਜ਼ੁਰਗ ਆਉਂਦੇ ਤੇ ਹੁਣ ਅਸੀਂ ਆਉਂਦੇ ਹਾਂ ਚਾਲੀ ਸਾਲ ਤੋਂ।
ਹੂੰ ਕਿੰਨਾ ਕੁ ਮਤਲਬ ਤੁਹਾਡੇ ਜੀਵਨ ਦੇ ਵਿੱਚ ਫਰਕ ਪੈਂਦਾ ਜਦੋਂ ਤੁਸੀਂ ਇੱਥੇ ਆਉਂਦੇ ਹੋ, ਜਦੋਂ ਜਾਂ ਪਹਿਲਾਂ ਵੀ ਜਦੋਂ ਤੇ ਆਉਂਦੇ ਆਉਂਦੇ?
ਨਹੀਂ, ਜੋ ਮਨ ਦੀ ਸ਼ਰਧਾ ਹੁੰਦੀ ਹੈ ਪੂਰੀ ਹੁੰਦੀ ਹੈ।
ਮੰਗਿਆ ਕਦੇ ਕੁਝ ਇੱਥੋਂ?
ਸਭ ਕੁਝ ਦਾਤਾ ਆਪੇ ਦੇਈ ਜਾਂਦਾ, ਮੰਗਣ ਦੀ ਲੋੜ ਹੀ ਨਹੀਂ ਭਾਈ।
ਹੂੰ
ਨੀਤ ਸਾਫ਼ ਹੋਣੀ ਚਾਹੀਦੀ, ਸਭ ਕੁਝ ਮਿਲ ਜਾਂਦਾ।
ਕਹਿੰਦੇ ਵੀ ਇੱਥੇ ਕ- ਕਈ ਵਾਰ ਤਾਂ ਮੰਗਣ ਦੀ ਲੋੜ ਵੀ ਨਹੀਂ ਪੈਂਦੀ, ਆਪੇ ਹੀ ਜਿੱਦਾਂ ਝੋਲੀਆਂ ਭਰ ਜਾਂਦੀਆਂ ਨੇ।
ਹਾਂ ਹਾਂ, ਭਰਦੀਆਂ ਨੇ ਜੀ, ਹਾਂ ਬਿਲਕੁਲ।
ਭਰਦੀਆਂ ਨੇ। ਤੁਹਾਡੇ ਬਜ਼ੁਰਗ ਵੀ ਆਉਂਦੇ, ਜਿਵੇਂ ਤੁਸੀਂ ਦੱਸਦੇ ਹੋ ਤੁਹਾਡੇ ਬਜ਼ੁਰਗ ਵੀ ਆਉਂਦੇ ਸੀ, ਹੁਣ ਤੁਸੀਂ ਖੁਦ ਵੀ ਆਉਂਦੇ ਹੋ।
ਹਾਂ ਯਸ, ਹਾਂ ਹਾਂ
ਕੋਈ ਮਤਲਬ ਅੰਦਰ ਤਪ ਕੀਤਾ ਹੋਇਆ, ਸ਼ਕਤੀਆਂ ਨੇ ਉਹਨਾਂ ਦੀਆਂ, ਤਾਂ ਹੀ ਤੁਸੀਂ ਇੱਥੇ ਆਉਂਦੇ ਹੋ।
ਹਾਂ ਬਿਲਕੁਲ ਹਾਂ। ਪਹਿਲਾਂ ਤੋਂ ਹੀ ਬਜ਼ੁਰਗ ਆਉਂਦੇ ਤੇ ਉਹਨਾਂ ਨੇ ਵੀ ਮਤਲਬ ਸ਼ਰਧਾ ਨਾਲ ਆਉਂਦੇ ਤੇ ਕੋਈ ਸ਼ਰਧਾ ਸਾਡੇ ਮਨ 'ਚ ਹੈ।
ਹੂੰ
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਮਲੇਰਕੋਟਲੇ ਪਹੁੰਚੇ ਹੋ ਬਾਬਾ ਹੈਦਰ ਸ਼ੇਖ ਦੀ ਦਰਗਾਹ ਤੇ, ਕਿੰਨਾ ਕੁ ਸਕੂਨ ਮਿਲਦਾ ਹੈ?
ਬਹੁਤ ਜ਼ਿਆਦਾ ਸਕੂਨ ਮਿਲਦਾ ਜੀ। ਬਾਬੇ ਦੇ ਆਏ ਲਾ ਲਓ ਵੀ ਜਿੱਥੇ ਤੇ ਲੜ ਲੱਗਿਆ, ਬਾਬੇ ਨੇ ਸਾਰੀਆਂ ਬੇੜੀਆਂ ਹੀ ਕੱਟਤੀਆਂ ਜੀ। ਸੰਗਲ ਲੱਗਿਆ ਹੁੰਦਾ ਸੀ ਮੇਰੇ ਜੀ ਕਿਸੇ ਟਾਈਮ ਦੇ ਵਿੱਚ ਤੇ ਚੀਕਾਂ ਮਾਰਦਾ ਸੀਗਾ ਜੀ, ਬਾਬਾ ਮੈਨੂੰ ਕੱਢ ਲੈ ਇੱਥੋਂ, ਬਾਬਾ ਮੈਨੂੰ ਕੱਢ ਲੈ ਇੱਥੋਂ। ਬਾਬੇ ਨੇ ਇਹੋ ਜਿਹਾ ਰੰਗ ਦਿਖਾਇਆ ਜੀ ਮੈਨੂੰ, ਮਿਲੇ ਬਾਬਾ ਆਪਦੇ ਨਾਲ ਜੋੜ ਲਿਆ ਬਾਬੇ ਨੇ ਮੈਨੂੰ। ਵੀਰਵਾਰ ਦਾ ਦਿਨ ਸੀ, ਵੀਰਵਾਰ ਨੂੰ ਮੇਰੀ ਜ਼ਮਾਨਤ ਹੋ ਗਈ ਜੀ। ਮੈਂ ਇਹੋ ਜਿਹੇ ਚੱਕਰ ਤੇ ਫਸ ਗਿਆ ਸੀਗਾ ਜੀ, ਬਾਬੇ ਨੇ ਮੇਰੇ ਦੁੱਖ ਕੱਟਤੇ ਜੀ, ਮੇਰੇ ਪਰਚੇ ਸਾਰੇ ਰੱਦ ਕਰਾਤੇ ਜੀ ਤੇ ਮੈਨੂੰ ਬਰੀ ਕਰਕੇ ਇੱਥੇ ਭੇਜਿਆ ਜੀ। ਰਿਸ਼ਤੇ ਵਾਲਾ ਕੰਮ ਮੇਰਾ ਅੜਿਆ ਖੜਾ ਸੀਗਾ ਜੀ, ਮੈਂ ਬਾਬਾ ਮੇਰਾ ਰਿਸ਼ਤਾ ਕਰ ਦੇ, ਰਿਸ਼ਤਾ ਨਹੀਂ ਹੋਣ ਦਿੰਦੇ ਸੀ ਲੋਕ ਜੀ। ਬਾਬੇ ਨੇ ਇਹੋ ਜਿਹਾ ਹੱਥ ਫੜਿਆ ਮੇਰਾ, ਇਹੋ ਜਿਹੇ ਬਾਬੇ ਨੇ ਇੱਕ ਸੁਣੀ, ਰਿਸ਼ਤਾ ਹੋ ਗਿਆ ਜੀ। ਬੱਚਾ ਬਾਬੇ ਨੇ ਲਾਲ ਦਿੱਤਾ ਜੀ, ਮੁੰਡਾ ਹੋ ਗਿਆ ਜੀ। ਅੱਜ ਲਹਿਰਾ ਬਹਿਰਾ ਹੋਈਆਂ ਪਈਆਂ ਜੀ। ਮੈਂ ਕਿਹੜਾ ਬਾਬਾ ਕਹਿੰਦਾ ਸ਼ਰਧਾ ਨਾਲ ਮੇਰੇ ਫੁੱਲ ਚੜਾ ਦਿਓ ਜੀ, ਤੁਹਾਡਾ ਚੌਂਕੀ ਮਨਜ਼ੂਰ ਹੋ ਗਈ ਜੀ। ਬਾਬਾ ਲੱਖਾਂ ਵਾਲਿਆਂ ਨੂੰ ਠੁਕਰਾ ਦਿੰਦਾ ਜੀ, ਸਵਾ ਰੁਪਈਏ ਦੀ ਸ਼ੱਕਰ ਸੁੱਖ ਲੋ ਕਹਿੰਦਾ, ਸ਼ੱਕਰ ਪਤਾਸੇ ਤੁਹਾਡੇ ਮਨਜ਼ੂਰ ਹੈ ਜੀ। ਸਵਾ ਲੱਖ ਦੇ ਸੁੱਖ ਲੋ ਕਹਿੰਦਾ, ਠੀਕ ਹੈ। ਜਦੋਂ ਮੈਂ ਆ ਗਈ ਉਹ ਦਰ ਤੇ ਆਏ ਨੂੰ ਮੋੜ ਦਿੰਦਾ ਜੀ। ਹਾਜ਼ਰੀ ਜਿਹਦੀ ਲਾਉਂਦਾ ਘਰੇ ਬੈਠਿਆਂ ਦੀ ਲਾ ਦਿੰਦਾ ਜੀ। ਜੇ ਮੈਂ ਅੱਜ ਵੀ ਮੈਂ ਆ ਗਿਆ ਬਾਬਾ ਇੱਥੇ ਬੈਠੇ ਨੂੰ ਮੋੜ ਦਿੰਦਾ ਜੀ। ਇੰਨੀ ਸ਼ਕਤੀ ਆ ਬਾਬੇ ਜੀ ਜੀ। ਜੋ ਮੰਗ ਲਓ ਸੱਚੇ ਮਨ ਨਾਲ ਉਹੀ ਪੂਰੀਆਂ ਕਰਦਾ ਜੀ। ਦੇ ਹੀ ਜਾਂਦਾ ਬਾਬੇ, ਭੰਡਾਰੇ ਭਰਪੂਰ ਹੈ, ਦੇ ਹੀ ਜਾਂਦਾ, ਦੇ ਹੀ ਜਾਂਦਾ, ਲੈਣ ਵਾਲਾ ਚਾਹੀਦਾ ਜੀ। ਠੀਕ ਹੈ ਜੀ, ਦੇਣ ਵਾਲੇ 'ਚ ਕੋਈ ਕਮੀ ਨਹੀਂ, ਲੈਣ ਵਾਲੇ 'ਚ ਕਮੀ ਹੈ ਜੀ। ਸਾਡੀਆਂ ਝੋਲੀਆਂ ਪੱਟੀਆਂ ਪਈਆਂ, ਸਾਥੋਂ ਲਿਆ ਨਹੀਂ ਜਾਂਦਾ ਜੀ। ਅਸੀਂ ਖਿਮਾ ਦੇ ਜਾਚਕ ਸੇਵਾਦਾਰ ਤੇ ਸੇਵਾਦਾਰ।
ਤੇ ਮਾਫੀ ਮੰਗਦੇ ਆ, ਪੀਰਾ ਸਾਨੂੰ ਬਖਸ਼ਦਾ ਨਹੀਂ, ਸਾਡੇ ਸਿਰ ਤੇ ਹੱਥ ਰੱਖੀ। ਜੈ ਬਾਬੇ ਦੀ।
ਜੈ ਬਾਬਾ, ਜੈ ਬਾਬੇ ਦੀ।
ਅਸਾਂ ਮੰਗਦੇ ਜੈ ਬਾਬੇ ਦੀ ਜੀ।
ਕਿੰਨਾ ਸਮਾਂ ਹੋ ਗਿਆ ਜਿੱਥੇ ਬਾਬਾ ਹੈਦਰ ਸ਼ੇਖ ਦਰਗਾਹ ਤੇ ਆਉਂਦੇ ਆ?
ਆਉਂਦਿਆਂ ਨੂੰ ਜੀ ਪੰਦਰਾਂ ਵੀਹ ਸਾਲ ਹੋ ਗਏ।
ਕਿਹੋ ਜਿਹਾ ਲੱਗਿਆ ਜਦੋਂ ਇੱਥੇ ਆਉਂਦੇ ਹੋ?
ਬਹੁਤ ਵਧੀਆ ਮਾਹੌਲ ਹੈ ਜੀ। ਬਾਬੇ ਦੀ ਸੇਵਾ ਕਰੀਦੀ ਹੈ, ਲੰਗਰ ਵਰਤਾਈਦਾ ਹੈ, ਸੇਵਾ ਕਰੀਦੀ ਹੈ, ਰੋਜ਼ਿਆਂ ਤੇ ਕਰੀਦਾ ਸੇਵਾ ਔਰ ਦਰਗਾਹ 'ਚ ਕਰੀਦੀ ਹੈ। ਬਾਬਾ ਅਸੀਂ ਕਹਿੰਦੇ ਸਾਨੂੰ ਬੁਲਾਉਂਦਾ ਰਹੇ, ਸੇਵਾ ਕਰਦੇ ਆ। ਅਸੀਂ ਸੇਵਾ ਦੇ ਭੁੱਖੇ ਆ ਜੀ।
ਹੂੰ। ਕੀ ਕੁਛ ਕਹਿੰਦੇ ਕਹਿੰਦੇ ਤੇ ਜੇਕਰ ਕੁਛ ਵੀ ਮੰਗੋ ਨਾ, ਬਾਬਾ ਜੀ ਪੂਰਾ ਜ਼ਰੂਰ ਕਰਦੇ ਨੇ।
ਬਹੁਤ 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 ਵਧੀਆ ਕਰਦੇ ਵੇ, ਕੁਛ ਮੰਗ ਲਓ ਜੀ, ਉਹ ਮੁਰਾਦਾਂ ਪੂਰੀਆਂ ਕਰਦੇ ਆ ਜੀ।
ਹੂੰ। ਤੁਸੀਂ ਮੰਗਿਆ ਕੁਛ?
ਅਸੀਂ ਮੰਗਦੇ ਹਾਂ ਜੀ, ਆਪਣੇ ਪਰਿਵਾਰ ਪਿੱਛੇ ਮੰਗਦੇ ਆ, ਦੁਕਾਨ ਕਾਰੋਬਾਰ ਪਿੱਛੇ ਮੰਗਦੇ ਆ, ਬੱਚਿਆਂ ਪਿੱਛੇ ਮੰਗਦੇ ਆ, ਸਾਰਾ ਪਿੱਛੇ ਮੰਗਦੇ ਆ।
ਕੁਛ ਇੱਥੋਂ ਕੁਛ ਮੰਗਿਆ ਹੋਵੇ ਤੇ ਪੂਰਾ ਹੋਇਆ, ਸਾਡੇ ਨਾਲ ਸਾਂਝਾ ਕਰੋ।
ਸਾਰ- ਸਾਰਾ ਕੁਝ ਸਾਂਝਾ ਹੋਇਆ, ਪਰਿਵਾਰ ਮੰਗਿਆ ਪਰਿਵਾਰ ਪੂਰਾ ਹੋਇਆ, ਪੁੱਤ ਮੰਗਿਆ ਪੁੱਤ ਹੋਇਆ, ਕਾਰੋਬਾਰ ਮੰਗਿਆ ਕਾਰੋਬਾਰ ਹੋਇਆ। ਬਸ ਤਾਂ ਮੰਗਤੇ ਹੈ ਬਾਬੇ ਦਾ ਮੰਗਦੇ ਆ ਜੀ ਉਹ ਸਭ।
ਕਿੰਨਾ ਕੁ ਸ਼ੁਕਰ ਕਰਦੇ ਹੋ ਫਿਰ ਜਦੋਂ ਅਹ, ਬਿਨਾਂ ਮੰਗਿਆ ਵੀ ਕਈ ਚੀਜ਼ਾਂ ਪੂਰੀਆਂ ਹੋ ਜਾਂਦੀਆਂ ਨੇ, ਵੀ ਜਿਹੜੀ ਪ- ਲੱਗਦਾ ਹੁੰਦਾ ਕਿ ਕਦੇ ਪੂਰੀਆਂ ਨਹੀਂ ਹੋਣਗੀਆਂ?
ਨਹੀਂ, ਸਾਰੇ ਪੂਰੇ ਹੁੰਦੇ ਸੀ। ਅਸੀਂ ਆਏ ਸਾਲ ਬਾਬੇ ਦੀ ਸੇਵਾ ਕਰਨ ਆਉਂਦੇ ਅਸੀਂ ਅਸੀਂ ਪੀਖਣੇ ਵੀ ਰਾਮੇ ਹੈ, ਅਸੀਂ ਉੱਥੇ ਵੀ ਸੇਵਾ ਕਰਦੇ ਆ। ਅਸੀਂ ਸਰਸੇ ਵੀ ਜਾਂਦੇ ਆ ਜੀ, ਬਠਿੰਡੇ ਵੀ ਜਾਂਦੇ ਆ, ਨੂਰ ਖਾਨ ਵੀ ਜਾਂਦੇ ਆ, ਹਨੂੰਮਾਨਗੜ੍ਹ, ਸੰਗਰੇ, ਸੱਬਲ ਕਲਰੀ, ਸਾਰੇ ਕਿਤੇ ਜਾਂਦੇ ਆ। ਸਾਨੂੰ ਜੇ ਬਾਬਾ ਬੁਲਾਉਂਦਾ ਸੇਵਾ ਕਰਨ ਬੁਲਾਉਂਦਾ। ਅਸੀਂ ਸੇਵਾ ਦੇ ਭੁੱਖੇ ਆ ਜੀ।
ਫਿਰ
ਬਾਈ ਜੀ, ਅਸੀਂ ਤਾਂ ਬਚਪਨ ਤੋਂ ਆ ਰਹੇ ਹਾਂ। ਸਾਡੇ ਮਾਂ ਪਿਓ ਲੈ ਕੇ ਆਏ ਛੋਟੇ ਹੁੰਦਿਆਂ ਨੂੰ, ਉਦੋਂ ਤੋਂ ਅਸੀਂ ਇੱਥੇ ਆ ਰਹੇ ਹਾਂ ਤੇ ਸਾਨੂੰ ਬਾਬੇ ਨੇ ਬਹੁਤ ਕੁਝ ਦਿੱਤਾ।
ਕੀ ਕੁਛ ਮਤਲਬ ਕੋਈ ਸਾਂਝਾ ਕਰੋਗੇ ਸਾਡੇ ਨਾਲ?
ਸਾਂਝੇ ਲੱਗ ਗਈ ਮੈਨੂੰ ਕੀ ਇਹਨਾਂ ਦਾ ਮਨ ਦੀ ਖੁਸ਼ੀ ਆ, ਬੱਚਿਆਂ ਦੀ ਤਰੱਕੀ ਆ, ਮੈਨੂੰ ਆਪ ਨੂੰ ਤਰੱਕੀਆਂ, ਸਾਰਾ ਕੁਝ ਮਿਲਿਆ ਸਾਨੂੰ।
ਹਾਂ। ਕਹਿੰਦੇ ਕੁਛ ਵੀ ਮੰਗ ਲਓ ਨਾ ਇੱਥੇ ਤੇ ਖਾਲੀ ਨਹੀਂ ਮੋੜਦੇ, ਝੋਲੀ ਭਰ ਕੇ ਜਾਂਦੀ ਆ ਝੋਲੀ ਇੱਥੋਂ।
ਨਹੀਂ ਮੋੜਦੇ, ਨਹੀਂ ਮੋੜਦੇ ਖਾਲੀ। ਜੋ ਵੀ ਮੰਗ ਕੇ ਜਾਓਗੇ ਤੁਸੀਂ, ਉਹ ਤੁਹਾਨੂੰ ਮਿਲੂਗਾ।
ਹੂੰ। ਦੁੱਧ ਨਾਲ ਦੁੱਧ ਹੈ, ਕਹਿੰਦੇ ਪੁੱਤ ਨਾਲ ਪੁੱਤ ਹੈ, ਮਨੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਸਭ ਕੁਝ ਜਮਾ ਕੁਛ, ਸਭ ਕੁਝ ਮਿਲਦਾ ਬਾਈ।
ਸਤਿ ਸ਼੍ਰੀ ਅਕਾਲ ਮਾਤਾ ਜੀ, ਅੱਜ ਮਲੇਰਕੋਟਲੇ ਬਾਬਾ ਹੈਦਰ ਸ਼ੇਖ ਦਰਗਾਹ ਤੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਸਤਿ ਸ੍ਰੀ ਅਕਾਲ। ਵਧੀਆ ਲੱਗ ਰਿਹਾ।
ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਸਾਨੂੰ ਬਹੁਤ ਸਾਲ ਹੋ ਗਏ, ਮੁੱਢ ਤੋਂ ਆਉਂਦੇ ਹਾਂ।
ਹਾਂ, ਤੇ ਮੁੱਢ ਤੋਂ ਆਉਂਦੇ ਹੋ, ਤੇ ਜਦੋਂ ਇੱਥੇ ਆਉਂਦੇ ਹੋ ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ?
ਹਾਂ, ਸਾਨੂੰ ਬਹੁਤ ਕੁਝ ਮਿਲਦਾ ਹੈ।
ਹੂੰ।
ਇਹ ਬਾਬਾ ਭਰੋਸੇ ਨਾਲ ਹੈ।
ਹੂੰ।
ਜਦੋਂ ਅਸੀਂ ਭਰੋਸਾ ਕਰਦੇ ਹਾਂ, ਸਭ ਕੁਝ ਦਿੰਦਾ ਹੈ।
ਹੂੰ।
ਜਿਹੜੀ ਅਸੀਂ ਝੋਲੀ ਇਹਦੇ ਮੂਹਰੇ ਅੜਦੇ ਹਾਂ, ਉਹੀ ਪੂਰੀ ਕਰਦਾ ਸਾਡੀ।
ਹੂੰ। ਕੋਈ ਸਾਂਝਾ ਕਰੋ ਸਾਡੇ ਨਾਲ, ਤੁਸੀਂ ਇੱਥੋਂ ਮੰਗਿਆ ਹੋਵੇ ਤੇ ਮਿਲ ਦਿੱਤਾ ਹੋਵੇ ਬਾਬੇ ਨੇ।
ਸਾਨੂੰ ਦੁੱਧ ਵੀ ਦਿੰਦਾ ਹੈ, ਪੁੱਤ ਵੀ ਦਿੰਦਾ ਹੈ, ਸਭ ਕੁਝ ਦਿੰਦਾ ਹੈ, ਝੋਲੀਆਂ ਭਰਦਾ ਹੈ ਸਾਡੀਆਂ।
ਹਾਂ, ਝੋਲੀਆਂ ਭਰਦਾ, ਕਿੰਨਾ ਕੁ ਯਕੀਨ ਹੈਗਾ?
ਸਾਨੂੰ ਪੂਰਾ ਯਕੀਨ ਹੈ।
ਹਾਂ, ਕੋਈ ਟੱਬਰ ਵੀ ਆਉਂਦਾ ਤੁਹਾਡੇ ਨਾਲ ਇੱਥੇ?
ਹਾਂ, ਪੂਰਾ ਜ ਹੈ ਹੈ ਆਏ ਟੱਬਰ ਨਾ ਜੀ, ਆ ਮੇਰੀਆਂ ਗਵਾਂਢਣਾਂ ਆਈਆਂ।
ਟੱਬਰ ਵੀ ਆਉਂਦਾ ਤੁਹਾਡੇ ਨਾਲ ਇੱਥੇ? ਹੂੰ। ਹੂੰ। ਸਤਿ ਸ਼੍ਰੀ ਅਕਾਲ ਜੀ।
ਟੱਬਰ ਵੀ ਆਉਂਦੇ ਨੇ ਸਾਡੇ, ਅਸੀਂ ਬਾਰੀ ਵੱਟੇ ਨਾਲ ਆਉਂਦੇ ਆ, ਘਰੇ ਵੀ ਹੋਣਾ ਚਾਹੀਏ।
ਹੂੰ।
ਅਸੀਂ ਬਾਬੇ ਦਾ ਬਹੁਤ ਸ਼ੁਕਰੀਆ ਅਦਾ ਕਰਿਆ ਜਿਹੜਾ ਦਿੱਤਾ ਖਾਂਦੇ ਆ।
ਬਹੁਤ ਮਿਹਰ ਹੈ।
ਤੁਹਾਨੂੰ
ਬਹੁਤ ਗਰੀਬੀ ਚ ਇਹਨੂੰ ਪਾਇਆ ਸੀ।
ਜੈ ਬਾਬੇ ਦੀ ਜੀ।
ਜੈ ਬਾਬੇ ਦੀ। ਮੇਰੇ ਕੋਲ ਜੀ ਇੱਥੇ ਇੱਥੇ- ਇੱਥੇ ਅੱਜ ਬਹੁਤ ਚਿਰ ਦੇ ਹੋ ਗਏ ਜੀ ਆਇਆਂ ਨੂੰ।
ਕਿੰਨਾ ਸਮਾਂ ਹੋ ਗਿਆ ਮਲੇਰ? ਹੂੰ।
ਬਹੁਤ ਬਹੁਤ ਬਾਬਾ ਜੀ ਦੇ ਰੌਣਕ ਇੱਥੇ ਤੇ ਤੰਦਰੁਸਤੀ ਹੈ।
ਹੂੰ।
ਮੱਥਾ ਟੇਕ ਕੇ ਸਾਰੀ ਜਨਤਾ ਜਦ ਜਾਂਦੀ ਹੈ, ਉਹਨਾਂ ਸਾਰਿਆਂ ਨੂੰ ਤੰਦਰੁਸਤੀ ਕੁਝ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਸਾਨੂੰ ਤਾਂ ਬਹੁਤ ਚਿਰ ਹੋ ਗਿਆ ਆਉਂਦਿਆਂ ਨੂੰ, ਦਸ ਬਾਰਾਂ ਸਾਲ ਹੋ ਗਏ ਆਉਂਦਿਆਂ ਨੂੰ।
ਕਹਿੰਦੇ ਕੁਛ ਵੀ ਮੰਗੋ ਤੇ ਇੱਥੇ ਮਿਲਦਾ ਜ਼ਰੂਰ ਹੈ।
ਹਾਂ, ਮਿਲਦਾ ਜੀ, ਪਰਮਾਤਮਾ ਦਿੰਦਾ ਆ ਸਾਨੂੰ ਤਾਂ ਪਰਮਾਤਮਾ ਦੇ ਜਾਂਦਾ ਜੀ।
ਤੁਸੀਂ ਤੁਸੀਂ ਮੰਗਿਆ ਕੁਛ? ਹੂੰ।
ਆ ਸਾਨੂੰ ਖੁਸ਼ੀਆਂ ਪੂਰੀਆਂ ਹੋ ਜਾਂਦੀਆਂ ਘਰ ਚ ਸਾਰਿਆਂ ਦੇ ਵੀ ਲੜਾਈ ਕਲੇਸ਼ ਮਿਟਾਈ ਜਾਂਦੇ, ਪ੍ਰਮਾਤਮਾ ਸੁਣੀ ਜਾਂਦਾ, ਬਾਬਾ ਜੀ ਫਰਿਆਦ ਸੁਣੀ ਜਾਂਦਾ।
ਹੂੰ। ਹੂੰ ਵਾਹਿਗੁਰੂ।
ਨੌਕਰੀ ਬਾਬੇ ਨੇ ਪੱਕੀ ਕੀਤੀ ਆ, ਰਿਟਾਇਰਮੈਂਟ ਬਾਬੇ ਨੇ ਮੈਨੂੰ ਵਧੀਆ ਕੀਤੀ ਆ।
ਹੂੰ ਕਿੰਨ
ਮੈਂ ਤੰਦਰੁਸਤ ਮੈਂ ਬਹੁਤ ਪ੍ਰਮਾਤਮਾ ਜੀ ਦਾ ਧੰਨਵਾਦ ਕਰਦਾ ਬਹੁਤ ਆਪਣਾ ਮੈਂ ਬਹੁਤ ਸ਼ੁਕਰਾਨਾ ਕਰਦਾ।
ਕਿੰਨ ਕਿੰਨਾ ਕੁ ਸ਼ੁਕਰ ਕਰਦੇ ਹੋ ਪਰਮਾਤਮਾ? ਨਾਲ ਨਾਲ ਮਾਤਾ ਜੀ ਆਏ ਨੇ।
ਹਾਂਜੀ ਹਾਂਜੀ
ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬਹੁਤ ਹੀ ਜੋ ਕੁਛ ਦਿੱਤਾ ਸਾਨੂੰ ਇਸੇ ਬਾਬੇ ਨੇ ਦਿੱਤਾ ਸਾਨੂੰ।
ਹੂੰ
ਹਾਂਜੀ, ਜੋ ਕੁਝ ਦਿੱਤਾ ਪ੍ਰਮਾਤਮਾ ਬਾਬੇ ਮਲੇਰਕੋਟਲੇ।
ਸਭ ਕੁਛ ਹੈ, ਮਾਲਕ ਨੇ ਦਿੱਤਾ।
ਕਿੰਨਾ ਕੁ ਸ਼ੁਕਰ ਕਰਦੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜੀ, ਬਹੁਤ ਸਾਡੀ ਚਰਚਾ ਹੀ ਬਹੁਤ ਆ ਬਾਬੇ ਮਲੇਰਕੋਟਲੇ।
ਬਹੁਤ ਮਜ਼ਾ ਆਉਂਦਾ ਜੀ, ਬਹੁਤ ਨਜ਼ਾਰਾ ਆਉਂਦਾ ਜੀ, ਬਹੁਤ ਸ਼ਾਂਤੀ ਮਿਲਦੀ ਹੈ।
ਕਿੰਨਾ ਸਮਾਂ ਹੋ ਗਿਆ? ਕਿੰਨਾ ਸਮਾਂ?
ਬਚਪਨ ਤੋਂ ਆਉਂਦੇ ਜੀ,
ਕਿੰਨ- ਕਹਿੰਦੇ ਵੀ ਇੱਥੋਂ ਕੁਝ ਵੀ ਮੰਗੋ ਨਾ ਤਾਂ ਬਾਬਾ ਹੈਦਰ ਸ਼ੇਖ ਜੀ ਪੂਰਾ ਜ਼ਰੂਰ ਕਰਦੇ ਨੇ।
ਬਚ ਮੰਗਣ ਤੋਂ ਪਹਿਲਾਂ ਪੂਰਾ ਕਰਦਾ, ਮਾਣਾ ਦੀ ਪੂਰੀ ਹੋ ਜਾਂਦੀ ਹੈ ਜੀ।
ਹੂੰ
ਜੋ ਮਨ ਚ ਹੁੰਦੀ ਉਹੀ ਪੂਰੀ ਹੋ ਜਾਂਦੀ ਹੈ।
ਤੁ- ਤੁਸੀਂ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਆਪਣਾ ਕਦੇ ਖਾਲੀ ਨਹੀਂ ਗਿਆ ਜੀ, ਜੋ ਮੰਗਿਆ ਮਿਲਿਆ ਆਪਾਂ ਨੂੰ।
ਹੂੰ ਕੋਈ ਸਾਂਝਾ ਕਰੋਗੇ ਸਾਡੇ ਨਾਲ?
ਸਾਂਝਾ ਕਰਨ ਵਾਲੀ ਗੱਲਾਂ ਕੁਛ ਹੁੰਦੀਆਂ ਨੇ ਜੀ, ਉਹ ਜੋ ਵੀ ਮੰਗਿਆ ਆਪਾਂ ਨੂੰ ਮਿਲਿਆ ਜਾਇਜ਼।
ਹੂੰ ਹੂੰ
ਨਜਾਇਜ਼ ਦਾ ਦੇਖੋ ਜੀ ਗਲਤ ਹੋ ਜਾਂਦਾ ਕੰਮ। ਜੋ ਜਾਇਜ਼ ਆਪਾਂ ਬਾਬੇ ਦੀ ਚੀਜ਼ ਮੰਗੀ ਹੈ, ਹਰ ਚੀਜ਼ ਮਿਲੀ ਆਪਾਂ ਨੂੰ।
ਕਿੰਨਾ ਕੁ ਸ਼ੁਕਰ ਕਰਦੇ ਹੋ ਵੀ ਜਿੱਦਾਂ ਜੇ ਸਾਰਾ ਕੁਝ ਮਿਲਦਾ ਹੈ?
ਸ਼ੁਕਰ ਇੰਨਾ ਜੀ, ਜਦੋਂ ਵੀ ਸਾਨੂੰ ਤਾਂ ਬਹਾਨਾ ਚਾਹੀਦਾ ਹੁਣ ਇੱਥੇ, ਜਦੋਂ ਵੀ ਸਾਨੂੰ ਟਾਈਮ ਮਿਲਦਾ ਹੈ ਜਾਂ ਸਾਨੂੰ ਬਾਬਾ ਬੁਲਾਉਂਦਾ ਹੈ, ਅਸੀਂ ਭੱਜੇ ਆਉਂਦੇ ਹਾਂ। ਰਾਤ ਨਹੀਂ ਦਿਨ ਨਹੀਂ ਕਦੇ ਨਹੀਂ ਦੇਖਦੇ ਅਸੀਂ, ਜਦੋਂ ਸਾਨੂੰ ਬਾਬਾ ਬੁਲਾ ਦੇ। ਹੋਰ ਜੋ ਬਾਬੇ ਤੋਂ ਮੰਗਿਆ ਸਭ ਨੂੰ ਮਿਲਿਆ। ਪੁੱਤ ਨਾਲ ਪੁੱਤ, ਬੇਟੇ ਨਾਲੋਂ ਬੇਟੀ, ਤੇ ਘਰ ਨਾਲੋਂ ਘਰ, ਕਾਰ ਨਾਲੋਂ ਕਾਰ, ਸਭ ਕੁਝ ਬਾਬੇ ਨੇ ਆਪਦੀਆਂ ਮਕਾਨ, ਕੋਠੀਆਂ, ਸਭ ਕੁਝ ਦਿੱਤਾ ਬਾਬੇ ਨੇ। ਕਾਸੀ ਚੀਜ਼ ਦੀ ਕੋਈ ਕਮੀ ਨਹੀਂ ਸਾਡੇ ਘਰੇ ਦੀ ਘਰੇ।
ਤੇ ਹੁਣ ਜਿਵੇਂ ਸੇਵਾ ਕਰਦੇ ਹੋ ਤੇ ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ ਸੇਵਾ ਕਰ, ਜਿਹੜੀ ਸ਼ਰਧਾਲੂ ਇੱਥੇ ਆਉਂਦੇ ਨੇ?
ਆਨੰਦ ਇੰਨਾ ਕੁ ਆਉਂਦਾ ਸਾਨੂੰ ਜੀ, ਬਿਆਨ ਨਹੀਂ ਕਰ ਸਕਦੇ ਅਸੀਂ।
ਹੂੰ
ਬਹੁਤ ਜ਼ਿਆਦਾ ਆਨੰਦ ਆਉਂਦਾ ਜੀ, ਅਸੀਂ ਬਿਆਨ ਹੀ ਨਹੀਂ ਕਰ ਸਕਦੇ।
ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਹੋ?
ਸ਼ਰਧਾਲੂ ਨੇ ਇਹ ਕਹਿਣਾ ਵੀ ਤੁਸੀਂ ਜਦੋਂ ਵੀ ਆਓ, ਸੱਚੀ ਨੀਤ ਨਾਲ ਬਾਬੇ ਦੇ ਮੱਥਾ ਟੇਕ ਕੇ ਜੋ ਮੰਗੋ ਤੁਹਾਨੂੰ ਮਿਲੂਗਾ।
ਅੱਜ ਬਾਬਾ ਹੈਦਰ ਸ਼ੇਖ ਦਰਗਾਹ ਤੇ ਪਹੁੰਚੋ, ਕਿੰਨਾ ਕੁ ਸਕੂਨ ਮਹਿਸੂਸ ਹੋ ਰਿਹਾ ਹੈ?
ਸਕੂਨ ਤਾਂ ਹੈ ਹੀ, ਬਾਬਾ ਖੁਸ਼ੀਆਂ ਨਾਲ ਝੋਲੀ ਭਰਦਾ ਹੈ, ਇਸੇ ਕਰਕੇ ਲੋਕ ਆਉਂਦੇ ਆ ਤੇ ਆਉਂਦੇ ਰਹਿਣਗੇ, ਮੇਲੇ ਲੱਗਦੇ ਰਹਿਣਗੇ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਜਦੋਂ ਦਾ ਮੈਂ ਜੰਮਿਆ ਜੀ, ਉਦੋਂ ਹੀ ਆ ਰਿਹਾ ਬਾਬੇ ਦਰ।
ਕੀ ਕੁਛ ਇੱਥੋਂ ਮਿਲਿਆ? ਕਹਿੰਦੇ ਵੀ ਅ, ਸੰਗਤ ਜੇਕਰ ਕੁਝ ਵੀ ਮੰਗਦੀ ਆ ਨਾ ਤਾਂ ਬਾਬਾ ਜੀ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਬਹੁਤ ਜਲਦੀ। ਬਾਬਾ ਪਹਿਲਾਂ ਦਿੰਦਾ ਹੈ, ਫਿਰ ਮੰਗਦਾ ਹੈ।
ਕਿੱਦਾਂ ਕਿੱਦਾਂ?
ਜਿੱਦਾਂ ਤੁਸੀਂ ਸੁੱਖ ਲਈ ਕੋਈ ਵੀ ਚੀਜ਼ ਹੈ, ਉਸ ਤੋਂ ਬਾਅਦ ਕਹਿੰਦੇ ਬਾਬਾ ਜੀ ਦਾ ਦੀਵਾਨ ਦੇ ਦਿਓ, ਆਪਾਂ ਖੁਸ਼ੀਆਂ ਨਾਲ ਦਿੰਦੇ ਸਭ ਕੁਝ ਜੋ ਵੀ ਮੰਗਦਾ ਬਾਬਾ।
ਹਾਂ ਹਾਂ ਤੁਸੀਂ ਤੁਹਾਡੇ ਨਾਲ ਕੁਝ ਮਹਿਸੂਸ ਤੁਹਾਡੇ ਤੇ ਮੰਗੀ ਜੀ ਪੂਰੀ ਹੋਈ ਹੋਵੇ, ਸਾਡੇ ਨਾਲ ਸਾਂਝੀ ਕਰੋ।
ਖੁਸ਼ੀਆਂ ਦਾ ਹੈ, ਬਾਬੇ ਨੇ ਬਹੁਤ ਕੁਝ ਦਿੱਤਾ ਹੈ ਜੀ, ਸਾਰੀ ਜ਼ਿੰਦਗੀ ਬਾਬੇ ਦੇ ਨਾਮ ਹੈ।
ਕਹਿੰਦੇ ਵੀ ਜੇਕਰ ਘਰ ਨਾ ਬਣਦਾ ਹੋਵੇ ਇੱਥੇ ਕਹਿੰਦਾ ਬਾਬਾ ਜੀ ਸਾਡਾ ਘਰ ਬਣਵਾ ਦਿਓ ਤਾਂ
ਹਾਂਜੀ ਹਾਂ, ਬਣ ਜਾਂਦਾ ਜੀ।
ਓਕੇ ਜੀ, ਓਕੇ।
ਚਾਦਰ ਚੜਾਓ ਤੇ ਕਹਿੰਦੇ ਘਰ।
ਹਾਂਜੀ ਹਾਂਜੀ, ਸਹੀ ਹੈ,
ਸੱਚ ਹੈ ਗੱਲਾਂ ਇਹ?
ਜਮਾ ਜੀ ਜਮਾ।
ਸੱਚਾ ਗੱਲ ਹੈ ਜੀ। ਤੁਸੀਂ ਆਪ ਹੀ ਦੇਖ ਸਕਦੇ ਹੋ ਲੋਕਾਂ ਦਾ ਹਜੂਮ ਜੀ, ਜੇ ਮੁਰਾਦਾਂ ਪੂਰੀਆਂ ਹੁੰਦੀਆਂ ਤਾਂ ਹੀ ਲੋਕ ਆਉਂਦੇ ਆ।
ਬਿਲਕੁਲ।
ਵੀਰੇ, ਹੱਦ ਤੋਂ ਵੱਧ ਕੇ ਕੁਝ ਵੀ ਨਹੀਂ ਸੀਗਾ, ਲੱਖਾਂ ਤੋਂ ਲੱਖਾਂ ਬਣਾ ਤੇ।
ਹੂੰ ਹੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਇੱਥੇ ਵੀਰੇ ਸਾਡੀ ਤੀਜੀ ਚੌਥੀ ਪੀੜ੍ਹੀ ਚੱਲ ਗਈ ਅਸੀਂ।
ਕਹਿੰਦੇ ਵੀ ਜੇਕਰ ਇੱਥੋਂ ਕੁਝ ਵੀ ਮੰਗੋ ਨਾ ਤਾਂ ਪੂਰਾ ਜ਼ਰੂਰ ਹੁੰਦਾ।
ਹਾਂਜੀ ਹਾਂਜੀ ਵੀਰੇ, ਜਮਾ ਲਾਜ਼ਮੀ ਹੁੰਦਾ, ਤੁਸੀਂ ਦੇਖ ਲਓ ਮੰਗ ਕੇ।
ਤੁਸੀਂ ਕੁਝ ਮੰਗਿਆ ਤੇ ਪੂਰਾ ਹੋਇਆ ਹੋਇਆ, ਸਾਡੇ ਨਾਲ ਸਾਂਝਾ ਕਰੋ ਮਾੜਾ।
ਬਹੁਤ ਕੁਛ ਜਮਾ।
ਵੀਰੇ ਦੇਖ, ਮੈਨੂੰ ਯਕੀਨ ਨਹੀਂ ਆਉਂਦਾ ਸੀ ਵੀ ਮੈਂ ਇੱਕ ਡਰਾਈਵਰੀ ਕਰਦਾ ਵੀ ਆਪਣਾ ਉੱਥੇ ਸਾਡੀ ਰੋਡ ਦੇ ਉੱਤੇ ਕਨਾਲ ਸੀ। ਮੈਨੂੰ ਹਜੇ ਵੀ ਨਹੀਂ ਯਕੀਨ ਆਉਂਦਾ ਵੀ ਇਹ ਮੇਰੀ ਹੈ।
ਹਾਂ,
ਇਹ ਬਾਬਾ ਜੀ ਦੀ ਕਿਰਪਾ ਹੋਈ ਹੈ।
ਮੈਂ ਜ਼ਮੀਨ ਦੇ ਦਵਾਈ ਬਾਬੇ ਨੇ ਕਿੰਨਾ?
ਹਾਂਜੀ, ਬਸ ਇੱਕ ਮੈਂ ਇੱਕ ਆਹ ਸੇਵਾਦਾਰ ਅਸੀਂ ਵਲੰਟੀਅਰ ਆ ਆ ਸਾਡੀ ਅਖੀਰਵਾਲ ਦੀ ਸੇਵਾ ਲੱਗੀ ਹੋਈ ਹੈ।
ਹਾਂ ਹਾਂ।
ਇਹਦੇ ਚ ਮੈਨੂੰ ਜੁੜੇ ਨੂੰ ਪੰਜ ਛੇ ਸਾਲ ਹੋ ਗਏ।